ਬਹੁਤੇ ਸਿੰਪਲ ਆ।
ਲੈ ਵੀ ਆ ਵੀ ਕਿੰਨੀ ਪਿਆਰੀ ਚੀਜ਼ ਹੈ।
ਆ ਵੀ ਹੈਗਾ ਨਾ ਬਲੈਕ ਦੇ ਵਿੱਚ।
ਜਦੋਂ ਬਣ ਜੂਗਾ ਨਾ, ਉਦੋਂ ਵੇਖਿਓ ਕਿੰਨੀ ਸੋਹਣੀ ਚੀਜ਼ ਬਣਦੀ ਹੈ। ਨਾਲ ਪਲੇਨ ਕੰਟਰਾਸਟ ਸਲਵਾਰ। एक ये डिजाइन है लाइट शेड में, इसके साथ।
ਨਹੀਂ, ਆਹ ਚੀਜ਼ ਨਹੀਂ ਸਹੀ ਲੱਗੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਗੁੜੀਆ ਦਾ ਸੂਟ ਲੈਣ, ਤੇ ਉਹਦੇ ਵਾਸਤੇ ਲੈਣੀ ਹੈ ਲੱਕੀ ਜੁੱਤੀ ਤੇ ਹੋਰ ਥੋੜ੍ਹਾ ਬਹੁਤ ਸਮਾਨ ਲੈਣਾ, ਤੇ ਇੱਕ ਸੰਦੀਪ ਨੇ ਲੈਣਾ ਹੈ ਸੂਟ। ਤੇ ਹੁਣ ਚੱਲੇ ਆਪਾਂ। ਆ ਗਏ ਇੱਧਰ ਸਮਾਧ ਰੋਡ, ਇੱਥੋਂ ਗੁੜੀਆ ਵਾਸਤੇ ਲੈਣਾ ਹੈਗਾ ਸੂਟ, ਸਲਵਾਰ ਸੂਟ ਆ। ਵੇਖੋ ਇਹਨਾਂ ਕੋਲ ਕਿੰਨਾ ਕੁਛ ਮਿਲ ਜਾਂਦਾ, ਵੈਰਾਈਟੀ ਆ ਵਾਧੂ ਮਿਲ ਜਾਂਦੀ ਹੈ।
ਆਏ ਨਾ।
ਇਹਨੂੰ ਕਹਿੰਦੇ ਅਫਗਾਨੀ ਸਲਵਾਰ।
ਹਾਂਜੀ, ਸਲਵਾਰ ਸਲਵਾਰ ਸਲਵਾਰ।
ਅਫਗਾਨੀ।
ਅੱਛਾ ਅੱਛਾ, ਇਹ ਸਲਵਾਰ।
ਅਫਗਾਨੀ ਸਲਵਾਰ ਕਹਿ ਲਓ।
ਅੱਛਾ ਅੱਛਾ।
ਆਹ ਦੁਪੱਟਾ ਹੁੰਦਾ ਇਹਦਾ।
ਪਟਿਆਲਾ ਸਲਵਾਰ
ਇਹੀ ਪਟਿਆਲਾ ਹੁੰਦੀ, ਜਦੋਂ ਚੋਣਾਂ ਪਈਆਂ ਹੁੰਦੀਆਂ ਨਾ, ਇਹ ਪਟਿਆਲਾ ਹੀ ਗਿਣੀ ਜਾਂਦੀ। ਜਿਹੜੀ ਅਫਗਾਨੀ ਹੁੰਦੀ ਨਾ, ਉਹ ਸਿੱਧੀ ਸਿੱਧੀ ਹੁੰਦੀ ਉਹ ਥੱਲੇ, ਪਰ ਉਹ ਐਡੇ ਬੱਚੇ ਦਾ ਨਹੀਂ ਆਉਂਦਾ। ਪੰਜਾਬੀ ਸੂਟ ਇਹਨੂੰ ਕਹਿੰਦੇ ਅਸਲ ਜਿਹੜਾ ਪੰਜਾਬੀ ਸੂਟ ਹੁੰਦਾ।
ਤੈਨੂੰ ਕੀ ਹੈ, ਇਹ ਨਿੱਕਰ ਸੂਟ ਲੱਗਣ ਡਿਆ? ਆਹ ਕਲਰ ਕਿੰਨਾ ਪਿਆਰਾ ਈ।
ਬਾਜੂ ਹਾਫ ਹੀ ਆਣਗੇ।
ਨਹੀਂ, ਇਹ ਬਾਹਾਂ ਹੈਗੀਆਂ, ਆ ਵੀ ਬਾਹਾਂ ਵੀ ਲਵਾ ਲਿਓ ਨਾ।
ਆਹ ਕਲਰ ਬੜਾ ਪਿਆਰਾ ਈ।
ਕਲਰ ਦੋਨੇ ਬੜੇ ਸ਼ਾਨਦਾਰ ਲਿਆਂਦੇ ਆ।
ਦੂਰੋਂ ਮੇਰੀ ਹਰਗੁਣ ਜਿਹੜੀ ਲੱਭ ਜਾਣੀ ਵੇਖੀ।
ਗੱਲ ਕਰਨੀ ਇਹ ਤਾਂ ਕੰਪਨੀ ਦਾ ਹੈ, ਕੋਈ ਕੰਪਰੋਮਾਈਜ਼ ਨਹੀਂ ਕਰਦੇ ਚੀਜ਼ਾਂ ਬਣਾਉਣ 'ਚ।
ਬਾਹਾਂ ਵੀ ਹੈਗੀਆਂ ਉਹ ਲੱਗੀਆਂ ਵਿੱਚ।
ਮਤਲਬ ਮੈਂ ਕਹਿੰਦੀ ਸੀ ਕਿ ਚੌੜੇ ਪੌਂਚਿਆਂ ਵਾਲਾ ਨਹੀਂ ਹੈਗਾ, ਉਦੋਂ ਦੇਖ ਕੇ ਗਏ ਸੀ।
ਉਹ ਸ਼ਰਾਰਾ ਹੁੰਦਾ ਵਾ, ਉਹ ਸ਼ਰਾਰਾ ਉਹ ਹੈਗਾ ਇੱਕ ਪੀਸ, ਉਹ ਸ਼ਰਾਰਾ ਹੁੰਦਾ।
ਵਿਖਾਓ ਭਲਾ।
ਨਹੀਂ ਹੈ ਪਟਿਆਲਾ।
ਪਹਿਲੀ ਗੱਲ ਤੇ 1.5 ਸਾਲ ਦੇ ਬੱਚੇ ਦਾ ਸਲਵਾਰ ਸੂਟ ਮਿਲ ਜੇ ਬੜੀ ਗੱਲ ਜੇ, ਨਹੀਂ ਮਿਲੇਗਾ ਕਿਤੇ ਵੀ।
ਹੂੰ ਹੂੰ ਇਹ ਤਾਂ ਗੱਲ ਹੈਗੀ।
ਹਾਂ, ਹਾਂਜੀ, ਤਿੰਨ ਡਿਜ਼ਾਈਨ, ਇੱਕ ਡਿਜ਼ਾਈਨ ਹੋਰ ਹੈਗਾ।
ਹੋਰ ਦਿਖਾ ਦੋ।
ਹਾਂ। ਕਹਿੰਦੇ ਬੜੀ ਬਹਾਦਰੀ ਮਿਲਣ ਡਿਆ ਤੁਹਾਨੂੰ।
ਨਹੀਂ, ਮੈਂ ਉਦੋਂ ਦੇਖ ਕੇ ਗਈ ਨਾ ਇੰਨਾ ਕੁ, ਤਾਂ ਮੈਂ ਕਹਿੰਦੀ।
ਹੂੰ।
ਇਹ ਉਦੋਂ ਨਹੀਂ ਹੈਗੀ ਜਦੋਂ ਤੁਸੀਂ ਵੇਖ ਕੇ ਗਏ ਹੋਵੋਗੇ, ਇਹ ਉਦੋਂ ਨਹੀਂ ਹੈਗੀ। ਐਡੇ ਐਡੇ ਲਹਿੰਗੇ।
ਆਹ ਵੀ ਲਹਿੰਗਾ, ਛੋਟਾ ਜਿਹਾ ਲਹਿੰਗਾ ਕਿੰਨਾ ਪਿਆਰਾ।
ਕੀ ਪ੍ਰਾਈਸ? ਰੰਗ ਫੇਰ ਪ੍ਰਾਈਸ ਵੀ ਜ਼ਿਆਦਾ ਲੈਣੇ ਆ।
ਲੈ ਵੀ ਇਹ ਹੁਣ ਕਹਿੰਦੀ ਵੀ ਇਹਨਾਂ ਕੋਲੋਂ ਵੇਖਣਾ ਵਾ। ਇਹਨੂੰ ਕੀ ਕਹਿੰਦੇ ਆ, ਪਾਕਿਸਤਾਨੀ ਸੂਟ ਜਿਹੜੇ ਰੱਖਦੇ ਵੀਰ, ਹਨਾ?
ਹਾਂ।
ਲੈ ਵੀ ਚਮਕ ਦਮਕ ਵੇਖ ਹੋਈ।
ਹੈ ਇਸ ਤਰ੍ਹਾਂ ਦੀ ਸੀ।
ਆਹ ਸੂਟ ਵਧੀਆ ਫਸਟ ਕਲਾਸ। ਜੇ ਦੀਦੀ ਬੜੀਆ ਸੂਟ ਹੈ, ਕਿੱਦਾਂ ਬੋਲਦੇ ਹੁੰਦੇ, ਕਿੱਦਾਂ ਭਾਜੀ ਬੋਲਦੇ ਹੁੰਦੇ ਭਲਾ? ਜੇ ਦੀਦੀ ਬੜੀਆ ਸੂਟ ਹੈ।
हाँ,
ਇੱਕ ਜਿਹੜਾ ਬਾਹਰ ਲੱਗਾ।
जो आपको अच्छा लगे, हमारे लिए तो वही बढ़िया हो गए।
ਹੂੰ ਹਾਂ,
ऐसे तो सभी बढ़िया है, बाकी मेन
ਆ ਵੀ ਕਲਰ,
ਬਿਲਕੁਲ ਬਿਲਕੁਲ
बात तो आपके लिए है ना।
ਆ ਵੀ ਦਿਖਾਈ ਕਲਰ ਆ ਨੀਚੇ।
ਬਿਲਕੁਲ। ਕਿਹੜਾ ਆਹ ਵਾਲਾ? ਹਾਂ ਹਾਂ, ਇਹ ਵੀ ਸਹੀ। ਲੈ ਵੀ ਵੀਰ ਨੇ ਆਉਂਦਿਆਂ ਸਾਰ ਹੀ ਕਹਿੰਦੇ ਵੀ ਆ ਕੋਲਡ ਡਰਿੰਕ ਪੀਓ।
ਇੱਕ ਉਹ ਲਾਈਨ ਤੇ ਉੱਪਰ।
ये वाला
ਹਾਂ, ਇਹ ਸੈਂਟਰ, ਹਾਂ, ਇਹ ਸਹੀ ਹੈ ਹਨਾ ਕਲਰ ਵੀ।
चीज़ बड़ी अच्छी है, फुल पार्टी वेयर चीज़ है। इसका फैब्रिक भी फुल प्योर नेचुरल क्रेप के ऊपर है।
ਇਹ ਚ ਕਲਰ।
कलर इसमें आपको चार मिल जाएंगे।
ਕਲਰ ਇਹਦੇ ਵਿੱਚ ਚਾਰ ਹੀ ਆ, ਸਾਹਮਣੇ ਲੱਗੇ, ਤਿੰਨ ਤੇ ਲੱਗੇ ਆ।
एक तो ये कलर आएगा इसका, एक ये नेचुरल क्रेप है, एक डिज़ाइन आप ये देखिए,
ਇੱਕ ਇਹਦੇ ਚ ਨਹੀਂ ਹੈਗਾ ਨਾ।
ये भी डिज़ाइन बड़ा प्यारा है नेचुरल क्रेप के ऊपर,
ਹੂੰ ਇਹ ਛੱਡ ਦੇ, ਪਾ ਪੂ ਲਏ ਆ ਯਾਰ, ਬਥੇਰੇ ਪਾ ਲਏ।
थोड़ा डार्क शेड में है
ਆਹ ਕਲਰ ਬੜਾ ਪਿਆਰਾ ਈ, ਆਹ ਵਾਲਾ ਤੇ ਇੱਕ ਨੀਚੇ ਵਾਲਾ ਜਿਹੜਾ ਫੁੱਲਾਂ ਵਾਲਾ, ਸਭ ਤੋਂ ਨੀਚੇ ਵਾਲਾ।
ये चीज़।
ਹਾਂ ਹਾਂ ਹਾਂ,
इसके भी चार कलर हैं।
ਵੈਸੇ ਆਹ ਬਹੁਤ ਸੋਹਣਾ, ਆਹ ਤਾਂ ਬਹੁਤ
ਇਹਦੇ ਚ ਕਿਹੜਾ?
इसमें आपको एक पीच कलर मिल जाएगा, एक आपको ग्रे कलर मिल जाएगा इसमें
ਪਿਆਰਾ ਨਾ। ਨਹੀਂ, ਗ੍ਰੇ ਨੂੰ ਛੱਡ ਦੋ, ਇਹ ਨਹੀਂ ਸਹੀ।
डार्क शेड है। एक डिज़ाइन ये भी बड़ा अच्छा है, ऑर्डर में चल जाएगा इस तरह से, अगर चाहिए देख लो। ये भी चीज़
ਨਹੀਂ ਨਹੀਂ, ਉਹ ਚੀਜ਼ ਜ਼ਿਆਦਾ ਪਿਆਰੀ ਆ, ਉਹ ਜ਼ਿਆਦਾ ਪਿਆਰੀ ਉਹ ਤੇ ਉਹ ਸੰਦੀਪ ਦੋਨੋਂ ਹੀ।
इसमें भी आपको कलर मिल जाएगा
ਇੱਕ ਆਹ ਤੇ ਇੱਕ ਉਹ ਵਾਲਾ, ਉਹ ਜਿਹੜਾ ਉਹ ਕਲਰ।
ਆਹੋ, ਇਹਦੇ ਚ ਕ੍ਰਿਤਿਕਾ ਨੇ ਉਹ ਵਾਲਾ ਪਾਇਆ ਨਾ, ਉਹ ਬਹੁਤੇ ਸਹੀ ਕਲਰ ਆ। ਹੂੰ।
नेचुरल क्रेप के
ਇਹ ਜੀਜਾ ਨੂੰ ਕਹੂੰਗਾ ਵੀ ਕਿਰਨਦੀਪ ਨੂੰ ਲੈ ਕੇ ਦੇ, ਲਾਲ ਰੰਗ ਬੜਾ ਪਸੰਦ ਉਹਨਾਂ ਨੂੰ, ਹਨਾ।
ਹੂੰ। ਆਹੋ।
ਲੈ ਵੀ ਆਹ ਵੀ ਕਿੰਨੀ ਪਿਆਰੀ ਚੀਜ਼ ਈ।
ਹੂੰ, ਆ ਵੀ ਹੈਗਾ ਨਾ ਬਲੈਕ ਦੇ ਵਿੱਚ।
डिफरेंट व्यू हाँ वाला अभी बड़ा कमाल डिज़ाइन है,
ਹੂੰ।
ਨਹੀਂ, ਪਰ ਇਹ ਜੋ ਉਹ ਆ, ਉਹ ਹੀ ਆ।
मल्टी फ्लावर्स के ऊपर है।
ਹੈਂ, ਉਹ ਨਹੀਂ ਗੱਲ ਬਣਦੀ।
हाँ, ਜਦੋਂ ਬਣ ਜੂਗਾ ਨਾ ਉਦੋਂ ਵੇਖਿਓ ਕਿੰਨੀ ਸੋਹਣੀ ਚੀਜ਼ ਬਣਦੀ ਹੈ। ਨਾਲ ਪਲੇਨ ਕੰਟਰਾਸਟ ਸਲਵਾਰ। एक ये डिज़ाइन है लाइट शेड में, इसके साथ मस्टर्ड के साथ में कंट्रास्ट हो जाएगा। बहुत प्यारी चीज़ है, मस्टर्ड तो अड्डे को होनी भी है,
ਮਸਟਰਡ ਹਾਂ ਸਲਵਾਰ ਠੀਕ ਆ। ਉੱਦਾਂ ਸੋਹਣੀ ਵਾਕਿਆ ਹਨਾ, ਸੋਹਣਾ ਆ ਵੀ ਚੀਜ਼ ਪਿਆਰੀ ਲੱਗੀ ਵੈਸੇ ਹਨਾ, ਸਹੀ ਹੈ ਨਾ।
बड़ी सोहनी चीज़ है। ये वाला देखा था आपने, इसमें भी दो कलर,
ਕਿਹੜਾ? ਨਹੀਂ ਨਹੀਂ, ਫਰਕ ਆ ਬੜਾ।
डिज़ाइन का अलग है, मतलब कलर तो इसके मैंने आपको काफ़ी दिखाए हैं।
ਹਾਂ, ਨਹੀਂ, ਆਹ ਚੀਜ਼ ਨਹੀਂ ਸਹੀ ਲੱਗੀ, ਆਹ ਚੀਜ਼ ਸੋਹਣੀ,
इसमें भी दो कलर है, ये वाला एक मस्टर्ड, इसका एक बाहर से कलर दिखाइए।
ਆਹ ਸੋਹਣੀ। ਜਾਂ ਇਹਨਾਂ 'ਚ ਵੇਖ ਲਵੇ, ਇਹਨਾਂ 'ਚ ਜਾਂ ਆਹ ਵੀ ਭਰਤ ਬੜਾ ਆਪਣਾ ਹੰਢਾ ਲਿਆ ਇਦਾਂ ਦਾ ਕਲਰ ਜਿਹੜਾ ਆਹ, ਜਾਂ ਆਹ ਦੇਖ ਲੈ, ਬਸ ਦੋਨਾਂ 'ਚ ਦੇਖ ਲੈ।
एक ये भी है, दोनों देख लो, दोनों लगा कर ये
ਆਹ ਦੇਖ,
कलर बड़ा प्यारा है, ये
ਉਹ ਵੇਖ
ਉਹ ਵਾਲਾ ਕਲਰ ਇੱਕ ਬਾਹਰ ਲੱਗਾ।
ਦਿਖਾਓ।
ਹਾਂ, ਦਿਖਾਓ ਭਲਾ ਇਹ ਵੀ ਕਲਰ।
सोहना कलर है। दोनों लगा कर देख लो, दोनों से पता लग जाएगा, आइडिया हो जाएगा।
ਉਹ ਕਲਰ ਕਿੰਨਾ ਪਿਆਰਾ ਈ ਆ ਵੀ ਕਲਰ ਵੀ। ਹਾਂ,
ये लो, ये अलग ही दिख रहे हैं इसके भी फ्लावर्स। ਬਹੁਤ ਸੋਹਣੀ ਚੀਜ਼ ਹੈ।
ਇਹਦੇ ਵਿੱਚ ਫਲਾਵਰ ਥੋੜੇ ਹਾਈਲਾਈਟ ਆ ਤੇ ਜਿਹੜੀ ਉਹ ਨੀਚੇ ਵਾਲਾ ਵੀ ਜਿਹੜਾ ਆਹ ਵਾਲਾ, ਇਹਦੇ 'ਚ ਫਲਾਵਰ ਜਿਹੜੇ ਉਹ ਹਾਈਲਾਈਟ ਨਹੀਂ ਹੈਗੇ ਵੀ। ਆਹ ਦੇਖੋ, ਇਹਦੇ 'ਚ ਫਰਕ ਹੈ ਬਸ, ਫਰਕ ਇਹ ਹੈ ਬਸ।
ਇੱਕ ਇਹ
ਆਹ ਦੇਖੋ, ਤੇ ਇਹਦੇ 'ਚ ਫਲਾਵਰ ਪ੍ਰੋਪਰ ਲੱਭਦੇ ਆ। ਦੇਖੋ, ਬਸ ਆਹ ਫਰਕ, ਆਹ ਜ਼ਿਆਦਾ ਵਧੀਆ ਲੱਗਾ ਵਾ।
ਇਹਦੇ ਨਾਲ ਸਲਵਾਰ ਆ ਸੋਹਣੀ ਲੱਗੂਗੀ।
ਅੱਛਾ, ਆਹ ਵਾਲੀ ਸਲਵਾਰ ਸਹੀ ਲੱਗੀ।
ਕੰਟਰਾਸਟ ਬੜਾ ਸੋਹਣਾ ਲੱਗਦਾ, ਡਿਫਰੈਂਟ ਚੀਜ਼ ਬਣੇਗੀ ਬਿਲਕੁਲ।
ਹਾਂ ਹਾਂ ਵੀ।
ਜੇ ਤੁਸੀਂ ਜੋ ਕੋਈ ਵੀ ਕਲਰ ਚਾਹੁੰਦੇ ਹੋ, ਉਹ ਲਾ ਦਾਂਗੇ।
ਲੈ ਵੀ ਗੁੜੀਆ ਵਾਸਤੇ ਵੀ ਕਟਵਾ ਲਿਆ ਸੂਟ। ਗੁੜੀਆ ਲਈ ਮੈਂ ਕਿਹਾ ਖੜਨਾ ਵਾ, 1 ਮੀਟਰ ਲੈ ਲਿਆ ਉਹਦੇ ਵਾਸਤੇ। ਬੜਾ ਆ ਕਿ ਬਹਿ ਜਾ ਬਹਿ ਜਾ ਹੋ ਜਾਣੀ।
1 मीटर में बढ़िया बन जाएगी उनकी। सलवार का भी 1 ही मीटर दे दो, है ना?
ਹੋਰ ਹੋਰ ਬਲੈਕ ਕਲਰ।
ਇਹ ਸਾਨੂੰ ਇੱਥੇ ਰੇਟ ਨਹੀਂ ਸਹੀ ਲਾਇਆ, ਇੱਥੇ ਨਹੀਂ ਆਉਣਾ।
ਨਹੀਂ ਨਹੀਂ ਨਹੀਂ, ਬਿਲਕੁਲ ਜਾਇਜ਼ ਹੈ ਬਈ। ਮਖੌਲ ਨਹੀਂ ਕਰਨਾ, ਇੰਨਾ ਕੁ ਤਾਂ ਮਖੌਲ ਕਰਨਾ ਬਣਦਾ ਯਾਰ।
नहीं नहीं, आप पैसों वाली बात कर रहे हो, पैसों वाली बात नहीं, हम मेन होता है कस्टमर बनाना, देखो।
ਨਹੀਂ ਬਿਲਕੁਲ, ਨਹੀਂ ਨਹੀਂ, ਜਾਇਜ਼ ਹੈ, ਜਾਇਜ਼ ਹੈ ਭਾਈ। ਰੇਟ ਬਹੁਤ ਵਧੀਆ, ਇਸੇ ਕਰਕੇ ਅਸੀਂ ਕਹਿਣ ਡੇ ਆ ਵੀ ਇੱਥੇ ਆਓ ਵੱਧ ਤੋਂ ਵੱਧ।
अच्छा लग रहा है।
ਤੁਹਾਡਾ ਇੱਥੋਂ ਦਾ ਐਡਰੈਸ ਕੀ ਜੇ ਬਿਲਕੁਲ ਆਉਣਾ ਹੋਵੇ ਦੁਕਾਨ ਤੇ?
हमारी दुकान का एड्रेस है बटाला नेहरू गेट, NRI fashion के सामने।
ਠੀਕ ਹੈ ਜੀ, ਸ਼ੇਰਾਂ Gujarat
गुजरात collection. Gujarat cut piece store.
Okay ਜੀ, ਚਲੋ ਠੀਕ ਹੈ ਜੀ। ਲੋਕੇਸ਼ਨ ਤੁਹਾਨੂੰ ਦਿਖਾਉਣਾ ਹੁਣ ਚੰਗੀ ਤਰ੍ਹਾਂ ਪ੍ਰੋਪਰ, ਹੁਣ ਵੇਖ ਲਿਓ। ਠੀਕ ਆ ਜੀ, ਆਹ ਕਰ ਲਓ ਚੈੱਕ ਸਾਹਮਣੇ, ਤੇ ਇਹ ਪਹਿਲੀ ਦੁਕਾਨ ਆ। ਠੀਕ ਆ ਜੀ। ਲੈ ਵੀ ਆਹ ਵਾਲਾ ਕਾਰਡ ਜੇ, ਕਾਰਡ ਵੀ ਪਾਤਾ ਜੀ। ਠੀਕ ਆ ਜੀ, ਐਡਰੈਸ ਵਗੈਰਾ ਲਿਖਿਆ ਹੋਇਆ ਆ ਤੇ ਆਹ ਨੰਬਰ ਆ ਬਾਈ ਹੁਣਾਂ ਦਾ, ਤੇ ਇਸੇ ਬਾਈ ਦਾ ਨੰਬਰ ਆ, ਕਾਲ ਕਰ ਲਿਓ। ਠੀਕ ਆ, ਤੇ ਮੇਰਾ ਨਾਮ ਵੀ ਲੈ ਲਿਓ, ਥੋੜਾ ਲੈਸ ਹੋ ਜਾਏਗਾ deep matharu.
बिल्कुल, बेफिक्र रहो।
ਠੀਕ ਆ ਜੀ।
जी जी, बिल्कुल।
ਲੈ ਵੀ ਆ ਵੀ ਲੈ ਲਿਆ ਵਾ, ਕਹਿੰਦੀ ਲੈਣਾ ਆ ਤੇ ਇਹ ਵੀ ਲੈ ਲਿਆ। ਚਲ ਕੋਈ ਨਹੀਂ, ਇਹ ਮੇਰੇ ਵੱਲੋਂ ਤੈਨੂੰ ਗਿਫਟ। ਇਹ ਘੱਟ ਤਾ।
ये
ਅੱਛਾ, ਕਲਰ ਠੀਕ ਹੈ। ਅੱਛਾ ਅੱਛਾ।
कलर तो और भी कोई भी करा लेना, आप देख लेना अच्छे से वहाँ पे जाके, वो दिखा।
ਗੁੜੀਆ ਵਾਸਤੇ ਲੈ ਆਂਦਾ ਉੱਥੋਂ, ਜਿੱਥੋਂ ਸੰਦੀਪ ਨੇ ਲਿਆ ਉੱਥੋਂ ਲੈ ਆਂਦਾ ਕਟਵਾ ਕੇ, ਤੇ ਇਹ ਹੁਣ ਚੇਂਜ ਕਰਾ ਦਾਂਗੇ ਜਿਹੜਾ ਆਪਾਂ ਪਹਿਲਾਂ ਲਿਆ ਵਾ।
ਹਾਂ, ਸੂਟ ਕੱਟ ਦੇ।
ਇਹ ਬੜਾ ਵਧੀਆ ਲੱਗਾ, ਸਹੀ ਨਹੀਂ ਆਵਾ।
ਪਰ ਉਹਨੇ ਪਾਉਂਦੀ ਨਹੀਂ, ਤੁਹਾਨੂੰ ਵੀ ਪਤਾ।
ਕੈਪਰੀ ਵੀ ਦਿਖਾ ਦੋ।
ਜਿਸ ਤਰ੍ਹਾਂ ਮਿਜੀ ਲੱਗੀ ਬਾਹਰ।
ਗੁੜੀਆ ਦੇਖਣ ਵਾਸਤੇ ਆਏ ਆ, ਜੁੱਤੀ ਗੁੜੀਆ ਵਾਸਤੇ ਆ। ਦੇਖੋ ਲੱਗੀ ਇਹਦੇ ਚ ਗਿਆ। ਹੁਣ ਇੱਕ ਵਾਰੀ ਭਾਜੀ ਕਲਰ ਹੋਰ ਦਿਖਾਇਓ।
ਕਹਿਣ ਤੇ ਦਈ ਕਲਰ।
ਆਹ ਕਰ ਲਈਏ ਪਸੰਦ ਗੁੜੀਆ ਵਾਸਤੇ।
ਮਲਟੀ ਦੇ ਵਿੱਚ ਚਾਹੀਏ ਨਾ।
ਮਲਟੀ ਚ ਇਹੋ ਹੀ ਆ ਬਸ। ਬਹੁਤ ਵਧੀਆ, ਫਸਟ ਕਲਾਸ ਹੋ ਗਿਆ। ਬਸ ਠੀਕ ਆ, ਓਕੇ ਆ ਜੀ। ਰਾਜਾ।
ਇਹ ਕੀ ਹਿਸਾਬ ਕਿਤਾਬ ਹੋਇਆ ਭਲਾ? ਕੀ ਆਂਦੀ?
ਕਹਿੰਦੀ ਮੇਰੀ।
ਆ ਤੇਰਾ ਸੂਟ ਲਿਆਂਦਾ ਈ ਤੇਰਾ। ਚੱਲ ਬਹਿ ਕੇ ਤੈਨੂੰ ਵਿਖਾਉਂਦੇ ਆ। ਜੁੱਤੀ ਉਹੀ ਲਿਆਂਦੀ ਹਰਗੁਣ ਤੇਰੇ ਵਾਸਤੇ, ਉਹ ਪੁੱਤ ਓਏ। ਉਹ ਵੇਖ। ਆਏ ਜੁੱਤੀ। ਆਹੋ। ਨਹੀਂ, ਇਹ ਸਭ ਨਾਲੋਂ ਛੋਟਾ ਸਾਈਜ਼ ਹੀ ਲੈ ਕੇ ਆਏ ਆਪਾਂ। ਪੂਰੀ ਆਈ ਓ। ਲੈ, ਬਹਿ ਜਾ, ਬਹਿ ਜਾ, ਹੋ ਗਈ।
ਫਿਟਿੰਗ ਸਹੀ। ਦਾਦਾ ਨੂੰ ਵਿਖਾ ਦੇ।
ਪਾ ਦੋ ਨਾ, ਪਹਿਲਾਂ ਪਾਓ। ਜੁੱਤੀ ਵੇਖੋ। ਜਾ ਦਾਦਾ ਨੂੰ ਵਿਖਾ ਕੇ ਲਿਆਓ।
ਹਾਂਜੀ। ਕਿੱਡੀ ਸੋਹਣੀ।
ਹਾਂ, ਦਾਦਾ ਨੂੰ ਵਿਖਾ ਦੇ।
ਕਿੱਡੀ ਸੋਹਣੀ। ਉਹ ਕਿੱਡੀ ਸੋਹਣੀ। ਦਾਦੀ ਨੂੰ ਦਿਖਾ ਕੇ ਆ।
ਦਾਦੀ ਨੂੰ ਵਿਖਾ ਕੇ ਆ, ਦਾਦੀ ਨੂੰ।
ਦਾਦੀ ਨੂੰ ਦਿਖਾ।
ਦਾਦੀ ਨੂੰ ਵਿਖਾ ਕੇ ਆ।
ਦਾਦੀ,
ਉਹ ਲੱਥ ਗਈ, ਉਹ ਰੁਕ ਜਾ। ਜਾ, ਜਾ, ਜਾ।
ਮਾੜਾ ਜਿਹਾ ਹੈਗਾ ਖੁੱਲ੍ਹਾ।
ਕੋਈ ਨਹੀਂ, ਉਹ ਰੱਖ ਦਾਂਗੇ, ਪਤਾਵੇ ਲਿਆਂਦੇ ਆ। ਚਲੋ, ਦਾਦੀ ਨੂੰ ਵਿਖਾ ਕੇ ਲਿਆ, ਮਗਰ ਹੋਣਾ ਦਾਦੀ, ਜਾ ਦਾਦੀ ਨੂੰ ਵਿਖਾ ਕੇ ਆ। ਉਹ ਮਾੜੀ ਜਿਹੀ ਲੂਜ਼ ਆ, ਬਤਾਵੇ ਵਾਕਿਆ ਰੱਖਣੇ ਪੈਣੇ, ਲੂਜ਼ ਆ ਮਾੜੀ ਜਿਹੀ। ਦਾਦੀ ਨੂੰ ਵਿਖਾ ਕੇ ਤੇ ਆ ਲਾਗੇ ਜਾ ਕੇ, ਚਲੋ। ਦਾਦੀ ਨਹੀਂ ਵੇਖਣ ਡੇ।
ਵਧੀਆ ਸੋਹਣੀ।
ਬਤਾਵੇ ਪਾਉਣੇ ਪੈਣੇ ਆ, ਢਿੱਲੀ ਹੈ ਥੋੜ੍ਹੀ ਥੋੜ੍ਹੀ, ਹਨਾ, ਬਤਾਵੇ ਪਾਉਣੇ ਪੈਣੇ। ਲਿਆਂਦੇ ਅਸੀਂ ਨਾਲ। ਹਾਂ।
ਟੈਟ ਪਹੁੰਚਾ ਵਾਲਾ ਨਹੀਂ ਮਿਲਿਆ।
ਇਹਦਾ ਸਲਵਾਰ ਸੂਟ ਲੈ ਲਿਆ, ਫੇਰ ਚੇਂਜ ਕਰਾਉਣ ਗਏ।
ਨਹੀਂ, ਜਿਸ ਤਰ੍ਹਾਂ ਦੀ ਉਹ ਚੀਜ਼ ਮਿਲੀ। ਤੇ ਚੋਣਾਂ ਵੀ ਨਹੀਂ ਪਈਆਂ, ਉਹ ਲੈ ਲਿਆ, ਇਹਨਾਂ ਕਹਿੰਦੇ ਲੈ ਲਾ। ਮੁੜ ਕੇ ਅੱਗੋਂ ਜਾ ਕੇ
ਲਾ ਦੋ।
ਪਸੰਦ ਆ ਗਿਆ ਪਾਕਿਸਤਾਨੀ
ਲਓ ਪਾਓ।
ਤੇ ਉਹ ਫਿਰ ਮੈਂ ਇਹਦਾ ਵੀ ਉਹ ਲਵਾ ਲਿਆ ਇੱਕੋ ਜਿਹੀ। ਫਿਰ ਉਹ ਬਦਲਾ ਕੇ ਤੇ ਫਿਰ ਇਹਦੇ ਮੈਂ ਕਿਹਾ ਮਿਡੀ ਲੈ ਲੈਂਦੀ ਹਾਂ।
ਇਹ ਹੁਣ ਸੀਨ ਵਾਲਾ ਲਿਆ।
ਮੈਂ ਫਿਰ ਇੱਕ ਮਿਡੀ ਲੈ ਲੈਂਦੀ ਹਾਂ ਨਾ। ਫਿਰ ਉਹ ਵਾਪਸ ਕਰਤਾ, ਸਲਵਾਰ ਸੂਟ ਰੈਡੀਮੇਡ ਲੈ ਲਿਆ। ਉਹ ਮੈਂ ਕਿਹਾ ਮੈਨੂੰ ਪਸੰਦ ਵੀ ਨਹੀਂ, ਇਹ ਕਹਿੰਦੇ ਲੈ ਲਾ।
ਆਹ ਹਰਗੁਣ ਦਾ ਲਿਆਂਦਾ। ਹਰਗੁਣ, ਉਹ ਤੇਰਾ ਪੁੱਤ ਨਵਾਂ ਸੂਟ ਲਿਆਂਦਾ। ਆ ਲੈ ਲਾ। ਇਹ ਕੁੜੀ ਫੋਨ ਚਲਾਉਣ ਡਈ।
ਇਹ ਕਹਿੰਦੇ ਫੇਰ ਸੂਟ ਹੀ ਲੈ ਜਾ। ਮੈਂ ਕਿਹਾ ਫਿਰ ਕੀ ਕਰਨੇ ਦੋ ਦੋ ਨੇ, ਕਿੱਥੇ ਪਾਉਣੇ?
ਇਹ ਹਰਗੁਣ ਦਾ ਹੀ। ਹਾਂਜੀ, ਆ ਲੈ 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 ਪੁੱਤ, ਲੈ ਲੈ, ਮੇਰੀ ਧੀ ਤੇ ਬੰਦ ਹੋ ਗਿਆ ਫੋਨ।
ਵਾਪਸ ਨਾ ਕਰ।
ਹੈਂ?
ਕਹਿੰਦੇ ਵਾਪਸ ਨਾ ਕਰੋ। ਆ ਜਾਊਗਾ।
ਸਹੀ ਹੈ ਨਾ ਮੰਮੀ, ਇਹ ਵੱਡਾ ਹੀ ਹੈ ਨਾ।
ਸੋਹਣਾ ਲੱਗਣ ਡਿਆ।
ਉਹ ਚਾਬੀ ਨਹੀਂ ਲਾਈ ਦੀ ਨਾਲ। ਨਾ, ਖਰਾਬ ਹੋ ਜਾਣਾ ਫੋਨ।
ਹਾਂ।
ਨਹੀਂ, ਇੱਕ ਉਹ ਜਿਹੜਾ ਸਵਾਉਣ ਵਾਲਾ। ਇੱਕੋ ਜਿਹਾ।
ਅੱਛਾ। ਖਾਣ ਨੂੰ ਲਵਾਇਆ?
ਸਹੀ ਹੈ ਨਾ?
ਚੁੰਨੀਆਂ ਨਹੀਂ ਅਜੇ ਆਂਦੀਆਂ?
ਲਿਆਂਦੀਆਂ ਨਾਲ ਹੀ, ਚਿੱਟੀਆਂ ਦਿੱਤੀਆਂ ਉਹਨਾਂ ਨੇ।
ਇਹਦੀ ਵੀ ਲਿਆਂਦੀ ਚੁੰਨੀ ਇਹਦੀ, ਪਰ ਜ਼ਿਆਦਾ ਵੱਡੀ ਆਈ ਚੁੰਨੀ ਇਹਦੀ, ਸੰਦੀਪ ਦੀ ਛੋਟੀ ਆਈ।
ਇਹ ਵੀ ਆਹ ਲਿਆਂਦੇ।
ਇੱਕ ਮੀਟਰ ਹੀ ਹੋਊ।
ਬੜੀ ਹੈ ਨਾ ਚੁੰਨੀ ਇਹਦੀ ਹਰਗੁਣ ਦੀ।
ਅਜੇ ਵੀ ਬੜੀ ਵੱਡੀ ਆ।
ਹਨਾ?
ਫਿਰ ਯਾਰ 1 ਮੀਟਰ ਤੋਂ ਘੱਟ ਮੈਂ ਕਿਹਾ ਕੀ ਲੈਣਾ।
ਪੈਸੇ ਉਹਨੇ ਮੀਟਰ ਤੇ ਲੈ ਲੈਣੇ।
ਏਦਾਂ ਕਰੀ, ਏਦਾਂ ਅੱਧ ਵਿਚਕਾਰ ਵੱਟ ਕੇ ਨਾ ਇੱਥੋਂ ਤੇ ਪੀਕੋ ਕਰਾ ਦੇ।
ਠੀਕ ਹੈ।
ਇੱਧਰ ਐਂ ਕਰਕੇ ਪੀਕੋ ਕਰਾ ਦੇ।
ਦੋ ਕਰ ਦਾਂ?
ਦੋ ਬਣਾ ਲੈ।
ਆ ਦੋ ਕਰ ਦੀਗਾ, ਇਹ ਤੇ ਗੱਲ ਸਹੀ ਹੈ ਵੀ।
ਆ ਪਤਲੀਆਂ ਹੋ ਜਾਂਦੀਆਂ ਨਾ।
ਆਹੋ।
ਹੋਰ ਕੀ।
ਇੱਕ ਇਸ ਤਰ੍ਹਾਂ ਹੀ ਰੱਖ ਛੱਡਦੇ ਗਾਂਹ ਫੇਰ ਕੋਈ ਆ।
ਇੱਕ ਰੱਖ ਛੱਡੀ, ਹੋਰ ਕਿਸੇ ਸੂਟ ਨਾਲ ਰੰਗਾ ਕੇ ਦੋ ਕਰ ਲਈ।
ਹੋਰ ਇੱਕ ਕਲਰ ਕਰਵਾ ਛੜਾਂਗਾ।
ਆਹੋ।
ਕੈਂਚੀ ਗਈ ਆ ਮੰਮੀ ਕੋ, ਆਹ ਕੰਮ ਤੇ ਮੰਮੀ ਦਾ।
ਨਹੀਂ, ਕੋਈ ਗੱਲ ਨਹੀਂ।
ਦੋ ਕਰ ਲਈ। ਤੂੰ ਦੋਵਾਂ ਨੂੰ ਪੀਕੋ ਕਰਾ ਲਈ ਨਾ।
ਠੀਕ।
ਪਤਾ ਨੀ ਚਿੱਟੇ ਧਾਗੇ ਮੁੜ ਕੇ ਚੜਦਾ ਰੰਗ ਨਹੀਂ, ਨਹੀਂ ਰੰਗ ਚੜਾ ਕੇ ਤੂੰ ਪੀਕੋ ਕਰਾਵੀਂ। ਮੁੜ ਕੇ ਕਈ ਨਾ ਪੀਕੋ ਵਾਲੇ ਧਾਗੇ ਤੇ ਰੰਗ
ਆਹ ਧਾਗੇ ਨੂੰ ਨਹੀਂ ਰੰਗ ਚੜਦਾ ਵੀ, ਆਹੋ ਇਹ ਗੱਲ ਹੈ ਹੀ ਓ।
ਹਾਂ।
ਧਾਗੇ ਨੂੰ ਰੰਗ ਚੜਦਾ ਹੀ ਨਹੀਂ।
ਨਹੀਂ, ਮਤਲਬ ਜਿਸ ਤਰ੍ਹਾਂ ਆਪਾਂ ਫਿਰ ਆਹ ਕਰਾ ਲਏ ਕਲਰ, ਉਹੀ ਰੰਗ ਦਾ ਧਾਗਾ ਲਵਾਂਗੇ ਫਿਰ ਉਹ।
ਹਾਂ ਵੇ ਜਿੱਦਾਂ,
ਹਾਂ, ਉਹ ਰੰਗ ਦਾ ਧਾਗਾ।
ਹਾਂ ਆਵੇ ਤੇਰੇ ਸੂਟ ਨੂੰ ਕਿਹੜਾ ਆਵੇ ਆਪਣਾ ਰੰਗ ਚੜਿਆ, ਵੇਖ ਧਾਗੇ ਆਵੇ ਉਦਾਂ ਹੀ। ਗੁੱਟ ਤੇ ਵੇਖ, ਗੁੱਟ ਤੇ ਜਿਹੜਾ ਪਾਇਆ ਵਾ ਸੂਟ ਜਿਹੜਾ ਤੂੰ ਪਾਇਆ ਆਵੇ, ਨਹੀਂ ਨਾ ਰੰਗ ਚੜਿਆ ਧਾਗੇ ਨੂੰ, ਧਾਗੇ ਨੂੰ ਨਹੀਂ ਰੰਗ ਚੜਦਾ ਭਾ।
ਹੂੰ। ਧਾਗੇ ਤੇ ਨੀ ਰੰਗ ਚੜਨਾ।
ਸੂਟ ਮੰਮੀ ਠੀਕ ਹੈ ਕਲਰ?
ਹੂੰ।
ਆਈ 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 ਉਹ ਦੂਜਾ, ਹਾਂ ਹਾਂ ਠੀਕ ਹੈ।
ਹਾਂ।
ਆ ਹਰਗੁਣ ਦਾ ਹੀ ਬਣ ਜੂਗਾ।
ਉਹਨੇ 1.5 ਮੀਟਰ ਸਲਵਾਰ ਕੱਟੀ ਆ ਤੇ 1 ਮੀਟਰ, 2 ਮੀਟਰ ਆ।
1.5 ਮੀਟਰ ਸਲਵਾਰ।
ਉਹ ਕਹਿੰਦਾ ਵਧੀਆ ਨਹੀਂ ਬਣਨੀ, ਇਹਨਾਂ ਨੇ ਕਿਹਾ ਮਿਨੀ ਇਹਨਾਂ ਨੇ।
1.5 ਮੀਟਰ ਠੀਕ ਤੇ ਹੈਗੀ, ਹੈਵੀ ਬਣ ਜੂ ਥੋੜੀ।
ਬਹੁਤ ਹੀ ਭਾਰੀ, 1 ਮੀਟਰ ਚ ਵਾਧੂ ਬਣ ਜਾਣੀ।
ਬਣ ਜਾਣੀ, ਚਲੋ ਕੋਈ ਨਹੀਂ।
ਹਾਂ। ਆ ਵੀ ਕੱਪੜਾ ਵਾਧੂ ਆ।
ਆ ਕਮੀਜ਼ 1 ਮੀਟਰ ਹੀ ਹੋਏ ਤੇ
ਹੂੰ, ਇਹ ਵੀ ਵਾਧੂ, ਬਹੁਤ ਜ਼ਿਆਦਾ।
ਬੜਾ।
ਜਿਵੇਂ ਇਹਦਾ ਇੱਕ ਕਮੀਜ਼, ਇਹਦੇ ਦੋ ਬਣ ਜਾਣ ਕਮੀਜ਼ ਦਾ ਕਿ ਨਹੀਂ ਬਣਨਗੇ?
ਹੂੰ।
ਬਾਹਾਂ ਤੋਂ ਬਿਨਾਂ ਬਣ ਜੇ ਇੱਕ ਤੇ।
ਇਹਨਾਂ ਦੇ ਬਾਅਦ ਫੋਨ ਦੇ ਨਾਲ ਹੀ ਪਾ ਆਇਆ ਕੁੜੀ ਨੂੰ।
ਲਾਈਨਿੰਗ ਲਵਾਉਣੀ ਇਹਨਾਂ ਨੂੰ? ਅੱਛਾ। ਲਾਈਨਿੰਗ ਅਜੇ ਲਿਆਉਣੀ ਹੋਣੀ ਹੈ।
ਲਾਈਨਿੰਗ ਲਿਆਉਣੀ ਆ ਕਿ ਲਾਈਨਿੰਗ ਵੱਖਰੀ?
ਇਹਦੇ ਕਰਕੇ ਫਿਰ ਅਸੀਂ ਆ ਗਏ ਜਲਦੀ, ਟਾਈਮ ਹੀ ਬੜਾ ਲੱਗ ਗਿਆ ਦੁਕਾਨਾਂ।
ਹੂੰ।
ਸੋਹਣੇ ਆ ਨਾ।
ਹੂੰ, ਕਦੇ ਦਾ ਕਮੀਜ਼ ਹੋਣਾ ਵਾ।
ਦੋ ਬਣ ਜਾਣੇ ਕਮੀਜ਼ ਦੇ। ਬਾਹਾਂ ਕੱਟਣੀਆਂ
ਦੋ ਬਣ ਜਾਣਗੇ।
ਬਾਹਾਂ ਵੀ ਬਣਨੀਆਂ ਵਾ ਨਾ।
ਬਾਹਾਂ।
ਇੰਨੀ ਕੁ ਬਾਂਹ ਇਹ ਨੂੰ ਕਮੀਜ਼ ਪਾਏ।
ਬਾਹਾਂ ਉਹਦੀਆਂ ਲਾ ਦੀ ਯਾਰ, ਦੂਜੇ ਦੀਆਂ ਸਲਵਾਰ ਵਾਲੇ ਕੱਪੜੇ 'ਚ ਬਾਹਾਂ ਲਾ ਦੀ।
ਨਹੀਂ।
ਨਹੀਂ, ਉਹ ਬੁਰਾ ਜਿਹਾ ਲੱਗਣਾ।
ਬੁਰਾ ਲੱਗਣਾ।
ਹੂੰ।
ਚਲੋ ਠੀਕ ਹੈ।
ਅੱਧਾ ਮੀਟਰ ਹੋਰ ਪਾਈਏ ਤੇ ਸਿਆਣੇ ਦੀ ਸਲਵਾਰ ਬਣ ਜਾਂਦੀ ਦੋ।
ਹਾਂ।
ਅੱਧਾ ਮੀਟਰ ਹੋਰ ਪਾਇਆ, 2 ਮੀਟਰ 'ਚ।
1 ਮੀਟਰ ਹੋਰ ਲਾ ਲਾ, ਚੱਲ ਪਾਈਏ ਇਹਦਾ।
ਅੱਛਾ ਅੱਛਾ।
ਹੂੰ।
2.5 ਮੀਟਰ ਚ ਬਣ ਜਾਂਦੀ ਹੈ।
ਲੈ ਲੈ ਲੈ, ਉਹ ਮੱਛਰ ਗਈ ਹੁਣ। ਲੈ ਲੈ ਲੈ, ਖਲੋਇਆ ਯਾਰ ਇੱਕੋ ਮਿੰਟ ਬਸ। ਮੈਨੂੰ ਚੀਰੀ
ਇਹਨੂੰ ਇੰਨੀ ਕੁ ਚੌੜੀ ਬੜੀ ਸਲਵਾਰ ਨੂੰ।
ਤੇ ਮੈਨੂੰ ਚਰਾ ਤੇ ਮੈਂ
ਇੰਨੀ ਕੁ ਚੌੜੀ ਬੜੀ ਸਲਵਾਰ।
ਤੇਰੀ ਆ ਚਲਾਓ, ਆ ਫੋਨ ਚਲਾ, ਚੱਲ ਆਹੋ ਚਲਾ ਜਿਹੜਾ ਕੰਮ ਹੈ ਬਸ।
ਇੰਨੀ ਕੁ।
ਬਸ ਚਲਾਓ ਫੋਨ, ਚੱਲ ਮੈਂ ਫੋਨ ਚਲਾਓ ਤੇ ਤੈਨੂੰ ਮੈਂ
ਚੋਣਾ ਬੜੀ ਬਣਾਉਣੀ ਹੈ।
ਕੀ ਆ?
ਦੋ ਬਣ ਜਾਣੀਆਂ ਦੋ।
ਨਹੀਂ, ਅਜੇ ਪਤਾ ਨਹੀਂ ਦੋ ਬਣਨੀਆਂ ਕਿ ਨਹੀਂ। ਮੈਂ ਕਿਹਾ ਇੰਨੀ ਤੇ ਖੁੱਲੀ ਬੜੀ ਆ ਨਾ।
ਬੜੀ ਕਿ
ਬਸ ਚੋਣਾਂ ਚਾਹੀਦੀਆਂ, ਚੋਣਾਂ ਤੇ ਟੈਟ ਪਾਉ।
ਅੱਛਾ, ਆਹੋ, ਚੋਣਾਂ ਤੇ ਪੈਣੀਆਂ ਹੀ ਆ ਹੁਣ ਆ।
ਸੰਘਣੀ ਜੀ ਜਿਵੇਂ ਬਣੇ ਸੋਹਣੀ।
ਅਗਲੀ ਭਾਵੇਂ ਪਾਵੇ ਨਾ ਤੇ ਤੁਸੀਂ ਕਹਿਣ ਡੇ ਫੀਲਿੰਗਾਂ ਲੈਣ ਦੇ ਟੈਟ ਪਹੁੰਚੇ ਕਿਤੇ ਕੋ।
ਇੰਨੀ ਖੁੱਲੀ ਬੜੀ ਆ ਹਨਾ, ਇੰਨੀ ਖੁੱਲੀ ਬੜੀ ਆ।
ਮੈਂ ਫਿਰ ਹਾਲੇ ਟੋਪਸ ਵੀ ਨਹੀਂ ਲਿਆਂਦੇ ਕੋਈ, ਨਾ ਇਹਦਾ ਮੇਰੀ ਲਿਆਂਦੇ ਮੈਂ ਕਿਹਾ ਇੱਕ ਗੁੱਤ ਵੇਖਾਂਗੇ ਕਰਕੇ ਹਨਾ, ਇੱਕ ਗੁੱਤ ਨਾਲ ਸੋਹਣੀ ਲੱਗਣੀ।
ਇਹ ਗੰਦੇ ਗੁੱਤ ਕਰਨੀ।
ਹਾਂਜੀ, ਤੇ ਇਹ ਕੀਤਾ ਤੂੰ ਕਰਦੀ। ਚੱਲ
ਕੀ ਪਾਉਣਾ ਇੱਕ ਗੁੱਤ ਨੂੰ?
ਹੈ ਸਲਵਾਰ ਸੂਟ।
ਇੱਕ ਨਹੀਂ, ਗੁੱਤ ਨੂੰ।
ਬੰਦ ਕੋ ਕਰਦੀ ਆ?
ਤਿਤਲੀ।
ਬੜੀਆਂ ਆਈਆਂ ਉਹਦੇ ਕੋਲ ਕਲਰ।
ਹੂੰ ਹੂੰ।
ਇੱਕ ਖੁੱਲੀ ਲੱਗਣ ਦੀ ਤੇ ਫਿਰ ਉਹਨੂੰ ਦੋ ਬਤਾਵੇ ਦੇ।
ਅੱਛਾ, ਕਿੱਥੇ ਬਤਾਵੇ?
ਉਹੀ ਇੱਕ ਇਹਨੂੰ ਦੇਤਾ ਨਾ, ਇੱਕ ਖੁੱਲੀ ਸੀ ਨਾ, ਇੱਕ ਨੂੰ ਬੰਦ ਨੂੰ ਦਿੱਤਾ।
ਅੱਛਾ। ਹੂੰ। ਵਧੀਆ। 10 ਨੰਬਰ ਹੈ ਨਾ ਹਰਗੁਣ ਨੂੰ ਇੰਨਾ।
ਇੱਕ ਨਹੀਂ।
ਸਹੀ ਹੈ। ਅੱਛਾ, ਬਟਰਫਲਾਈ ਵਾਲੀ, ਮੈਂ ਲਿਖਿਆ ਕਿ ਮੋਰਾਂ ਵਾਲੀ ਹੈ।
ਨਹੀਂ, ਬਟਰਫਲਾਈ।
ਅੱਛਾ, ਸਹੀ ਹੈ।
ਗੋਲ ਸ਼ੇਪ ਚ ਆਈਆਂ ਜ਼ਿਆਦਾ ਤੇ ਉਹ ਮੈਨੂੰ ਚੰਗੀ ਨਹੀਂ ਲੱਗੀ ਗੋਲ ਸ਼ੇਪ।
ਹੂੰ।
ਗੋਲ ਜੀ ਤੇ ਆਹ ਥੋੜੀ
ਉਹ ਇਹ ਵੀ ਉਹ ਥੋੜ੍ਹੀਆਂ ਆ ਜਾਂਦੀਆਂ ਬੁੱਢੀਆਂ ਜਿਹੀਆਂ ਦੇ ਵਿੱਚ ਆ ਜਾਂਦੀਆਂ।
ਹਾਂ ਬੱਚਿਆਂ ਨਾਲ।
ਉਹ ਮੰਮੀ ਨਹੀਂ ਜਚੂਗੀ, ਉਹ ਮੈਂ ਤੈਨੂੰ ਲਿਆ ਕੇ ਦੂੰਗਾ।
ਕਿਹੜੀ?
ਉੱਥੇ ਆਈਆਂ ਬਥੇਰੀਆਂ, ਤੈਨੂੰ ਵਿਖਾਊਂਗਾ ਮੈਂ।
ਮਤਲਬ ਉਹ ਗੋਲ ਸ਼ੇਪ ਚ ਵਾ ਉਹਨੂੰ ਚੰਗੀ ਨਹੀਂ।
ਤੈਨੂੰ ਲੈ ਕੇ ਦਊਂਗਾ ਉਹ, ਤੈਨੂੰ ਜੱਚ ਜਾਣੀ ਆ। ਥੋੜ੍ਹੀ ਓਲਡ ਏਜ ਆ ਉਹ।
ਹੂੰ।
ਹੈ ਵਧੀਆ ਹੈ ਡਿਜ਼ਾਈਨਿੰਗ, ਉੱਪਰੋਂ ਸਮਝ ਲੈ ਵੀ ਸਾਰੇ ਸੇਮ ਹੀ ਆ, ਬਸ ਆਹ ਵਾ ਆਹ ਵਾ ਹੈ ਉੱਤੇ ਵੀ ਉਹ ਇਹਦੇ ਨਾਲੋਂ ਸੋਹਣੀ ਆ ਤੇ ਮੋਰ ਬਣੇ ਆ।
ਨਹੀਂ ਅੰਕਲ, ਵਧੀਆ ਮੋਰ ਬਣੇ ਉਹਦੇ। ਵਰਕ ਜ਼ਿਆਦਾ ਵਾ।
ਤੇ ਉਹ ਬਸ ਆਹ ਜਿਹੜੀ ਨੀ ਜਿੱਦਾਂ ਬਣੀ ਆ ਚੁੰਝ ਜੀ, ਇੱਦਾਂ ਨਹੀਂ, ਉਹ ਐਂ ਗੋਲ ਹੀ ਆ ਪੂਰੀ।
ਅੱਛਾ।
ਹਾਂ, ਬਸ ਇਹ ਫਰਕ ਹੈ।
ਮਤਲਬ ਉਹਦੇ ਸਾਰੇ ਆ ਵਰਕ ਹੋ ਕੇ ਤੇ ਨਾਲ ਉੱਥੇ ਮੋਰ ਬਣੇ ਭਾਰੀ।
ਮੋਰ ਬਣੇ ਦੋ, ਕਲਰ ਇਹੀ ਆ
ਮੈਨੂੰ ਗੋਲ ਚੰਗੀ ਨਹੀਂ ਲੱਗੀ।
ਵੱਡੀ ਹੈ ਨਾ।
ਨਹੀਂ, ਪੂਰੀ
ਪੂਰੀ। ਇੱਕ ਪੈਰ ਮਾੜਾ ਜਿਹਾ ਵੱਡਾ ਵਾ, ਉਹ ਕੋਈ ਨਹੀਂ, ਬਤਾਵਾ ਰੱਖ ਲਓ ਉਹਦੇ ਵਿੱਚ।
ਇੱਦਾਂ ਹੀ ਰੱਖ ਦੂੰਗੀ। ਕਿੱਦਾਂ?
ਹਾਂ, ਦੂਜੇ ਰੰਗ ਨੂੰ ਜਿੱਦਾਂ ਰੱਖਣ ਦੇ ਨਹੀਂ।
ਇਸ ਤਰ੍ਹਾਂ।
ਹਾਂ, ਇੱਦਾਂ
ਹੂੰ।
ਨਹੀਂ, ਲਿਆ ਫੜਾ ਇੱਧਰ।
ਹੂੰ।
ਹਾਂ, ਇੱਦਾਂ। ਕੀ ਲੈਣ ਜਾਣਾ ਹੁਣ?
ਟੋਪਸ ਪਰਾਂਦੀ ਬਹੁਤ ਲੰਬੀ ਗੁੱਤ ਹੋਈ ਉਹਦੀ।
ਮੰਮੀ ਕਹਿੰਦੀ ਕਿ ਪਰਾਂਦੀ ਲੈ ਆਓ।
ਵਾਲ ਨੀ ਸੰਭਾਲੀ ਜਾਂਦੀ। ਮੇਰਾ ਪਰਾਂਦਾ ਪਾ ਦੋ ਜਾਗੋ।
ਜੱਗੋ ਵਾਲਾ ਉਹ ਵਾਲ ਖਿੱਚ ਕੇ ਲੈ ਜੇ ਕੁੜੀ ਮੇਰੀ ਦੇ ਜਿਹੜੇ ਚਾਰ ਹੈਗੇ ਕਿ ਨਹੀਂ।
ਹਾਂ। ਹਾਂ। ਹਾਂ, ਵਿਚਾਰੀ ਦੇ।
ਅੱਗੇ ਮਹਾਂ ਕਦੇ ਮੰਮੀ ਨੇ ਆ ਗੁੱਤ ਵਧਾਈ ਇਹਦੀ ਮਾੜੀ ਜਿਹੀ ਮਗਰਲੀ ਆ ਗੁੱਤ ਮਹਾਂ ਵਧਾਈ ਮੈਂ ਕਿਤੇ ਮਾੜੀ ਜੀ।
ਤੁਸੀਂ ਇਹਨੂੰ ਘਰ ਲਿਓ ਨਾ। ਇਹਦੇ ਕਰਕੇ ਫਿਰ ਮੈਂ ਕਿਤੇ ਰੁਕੀ ਨਹੀਂ ਹੋਰ।
ਅੱਛਾ।
ਕਾਹਲੀ ਕਾਹਲੀ ਸਮਾਨ ਲਿਆ, ਓਨਾ ਟਾਈਮ ਸਮਾਨ ਤੇ ਨੀ ਲੱਗਦਾ ਜਿੰਨਾ ਵੇਸਟ ਹਨਾ।
ਹੂੰ।
ਹੂੰ।
ਕਲਰ ਕਰਾ ਲਓ, ਕਲਰ ਕਰਾ ਲਓ।
ਚਿੱਟਾ ਆ।
ਸੋਹਣਾ ਵਾ ਭਾਵੇਂ ਏਦਾਂ।
ਕਲਰ ਕਰਾਉਣਾ।
ਏਦਾਂ ਹੀ ਰਹਿਣ, ਏਦਾਂ ਵੀ ਸੋਹਣਾ ਲੱਗਣਾ ਨਾ।
ਹਾਂ।
ਉਹ ਕਹਿੰਦਾ ਭਾਵੇਂ ਇਦਾਂ ਪਾ ਕੇ ਨਾ ਜਿੱਦਾਂ ਦੋ ਕੁ ਵਾਰੀ ਤੇ ਮੁੜ ਕੇ ਭਾਵੇਂ ਕਲਰ ਕਰਾ ਲਓ।
ਕਲਰ ਅੱਗੇ ਉਤਰ ਗਿਆ ਉਹ ਸੂਟ
ਨਹੀਂ, ਇਹਦੇ ਤੋਂ ਨਹੀਂ ਉਤਰਨਾ।
ਇਹਦੇ ਤੋਂ ਨਹੀਂ ਉਤਰਨਾ ਵੀ, ਇਹ ਗਰੰਟੀ ਦਿੰਦੇ ਆ ਉਹ।
ਇਹਦੇ ਤੇ ਪੱਕਾ ਹੈ।
ਅੱਛਾ।
ਮੈਂ ਉਹਦੇ ਕੋਈ ਕਹਿਣਾ ਵੀ ਤੂੰ ਹੀ ਕਰਾ ਕੇ ਦੇ ਬਾਅਦ ਚ ਜਦੋਂ ਵੀ ਕਰਾ। ਕਲਰ ਕਿਹੜਾ ਕਰਾਉਣਾ ਤੁਹਾਡੇ ਹਿਸਾਬ ਨਾਲ?
ਇਹਨੇ ਤੇ ਉਹ ਸੋਚਿਆ ਤਾਂਬਾ ਕਲਰ ਨਹੀਂ ਜਿਹੜਾ, ਇਹਨੇ ਉਹ ਸੋਚਣ ਡਈ।
ਵਿੱਚੇ ਕਾਕਰ ਜੇ ਪਈ।
ਐ ਚੋਂ ਕੱਢ ਕੇ ਤਾਈ ਹੋਰ ਕਿਚੋਂ ਹੋ ਦਿੱਤਾ ਹੋਵੇ।
ਅੱਛਾ। ਕਲਰ ਮੈਂ ਕਰਾ ਲਿਆ ਜੇ ਕਰਾਉਣਾ।
ਹੁਣ ਤਿੱਲੇ ਦਾ ਤਾਂ ਨਹੀਂ ਰੰਗ ਚੜਨਾ ਉਹ ਚੀਜ਼ ਤੇ।
ਹੂੰ।
ਉਹਨੇ ਕਿਹਾ ਵਾ ਕਿ ਕਹਿੰਦੇ ਨਹੀਂ ਚੜਦਾ,
ਹੂੰ।
ਕਹਿੰਦੇ ਸਤਾਰਿਆਂ ਨੂੰ ਹੀ ਚੜੂਗਾ।
ਵੀ ਨਹੀਂ ਰੰਗ ਚੜਨਾ ਵੀ।
ਹੂੰ।
ਹਾਂ, ਮੈਨੂੰ ਇਹਨੇ ਬੜਾ ਸਤਾਇਆ ਈ, ਇਹਨੇ ਬੜਾ ਸਤਾਇਆ ਕੁੜੀ ਨੇ।
ਇਹਨੂੰ ਵੀ ਲਾਈਨਿੰਗ ਲਾਉਣੀ ਪੈਣੀ ਹੈ ਨਾ।
ਹੈਂ, ਕੀ ਇਹ ਕੀ ਵੇਖਦਾ ਕਾਕਾ?
ਬਲੈਕ ਕਰਾਵਾਂ?
ਹੈ।
ਚੂਤੇ ਮਾਤੇ ਪਰੇ ਖਰਬੂਜ
ਉਹਨਾਂ ਨੂੰ ਗਾਂਹ ਕੀਤਾ।
ਵੈਸੇ ਮੈਂ ਤੇ ਲੈ ਆਈ, ਮੈਂ ਕਿਹਾ ਕਾਕਾ ਖੇਡੂ ਤੇ
ਚੂਤੇ ਮਾਤੇ ਵੇ ਵਾ ਪਿਆ ਵੇ।
ਹੂੰ। ਬਲੈਕ ਵੀ ਸੋਹਣਾ ਲੱਗਣਾ ਇਹਦਾ। ਹੂੰ।
ਠੀਕ ਹੈ।
ਚਲ ਸਹੀ ਹੈ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਜਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਹੈਗੀ ਆ ਭੈਣ ਜੀ।